ਕਿਉਂਕਿ ਪੰਜਾਬ ਉਹ ਰਾਜ ਆ ਜਿਹਦਾ ਸਭ ਤੋਂ ਲੰਬਾ ਬਾਰਡਰ, 550 ਕਿਲੋਮੀਟਰ ਦਾ ਲੰਬਾ ਬਾਰਡਰ ਪਾਕਿਸਤਾਨ ਨਾਲ ਲੱਗਦਾਗਾ ਔਰ ਪਾਕਿਸਤਾਨ ਹਮੇਸ਼ਾ ਹੀ ਆਪਣੇ ਨਾਪਾਕ ਇਰਾਦਿਆਂ ਦੇ ਰਾਹੀਂ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦਾਗਾ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਤੋੜਨਾ ਚਾਹੁੰਦਾਗਾ। ਉਹਦੇ ਲਈ ਵੀ ਮੈਂ ਜਦੋਂ ਪ੍ਰੀ ਬਜਟ ਮੀਟਿੰਗ ਹੋਈ ਸੀ, ਮੈਡਮ ਨਿਰਮਲਾ ਸੀਤਾਰਮਨ ਜੀ ਦੇ ਸਾਹਮਣੇ ਬਜਟ ਰੱਖਿਆ ਸੀਗਾ ਕਿ ਸਾਨੂੰ ਸਾਡੀ ਡਿਫੈਂਸ ਲਾਈਨ ਨੂੰ ਹੋਰ ਸਟਰੋਂਗ ਕਰਨ ਦੇ ਲਈ 1000 ਕਰੋੜ ਰੁਪਇਆ ਦਿਓ ਤਾਂ ਕਿ ਅਸੀਂ ਆਪਣੇ ਜਿਹੜੇ ਪੁਲਿਸ ਸਟੇਸ਼ਨ ਨੇ ਉਹਨਾਂ ਨੂੰ ਸਟਰੋਂਗ ਕਰ ਸਕੀਏ। ਇਸ ਤੋਂ ਬਿਨਾਂ ਮੈਂ ਮੰਗ ਕਰਕੇ ਆਇਆ ਸੀਗਾ ਕਿ ਪੰਜਾਬ ਦੀਆਂ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ, ਖਾਸ ਕਰਕੇ ਚਾਹੇ ਉਹ ਆਂਗਣਵਾੜੀ ਦੀ, ਚਾਹੇ ਮਿਡ ਡੇ ਮੀਲ ਦੀ, ਚਾਹੇ ਆਸ਼ਾ ਵਰਕਰ ਦੀ, ਉਹਨਾਂ ਦਾ ਇਨਸੈਂਟਿਵ, ਉਹਨਾਂ ਦਾ ਆਨਰੇਰੀਅਮ ਜਿਹੜਾ ਲਗਭਗ 15 ਸਾਲ ਤੋਂ 1 ਰੁਪਿਆ ਨਹੀਂ ਵਧਾਇਆ, ਉਹਦੇ ਵਿੱਚ ਮੈਨੂੰ ਆਸ ਆ ਕਿ ਉਹ ਵੀ ਪੈਸੇ ਜਿਹੜੇ ਵਧਾਉਣਗੇ ਇਹ, ਕਿਉਂਕਿ ਮੈਂ ਲਿਖ ਕੇ ਦੇ ਕੇ ਆਇਆਗਾ।
ਚੀਮਾ ਸਾਹਿਬ, ਸਿਹਤ ਮੰਤਰੀ ਸਾਹਿਬ ਮੌਜੂਦ ਨੇ, 10 ਲੱਖ ਰੁਪਏ ਬੀਮਾ ਯੋਜਨਾ ਨੂੰ ਲੈ ਕੇ।
ਇਸ ਤੋਂ ਬਿਨਾਂ ਮੈਨੂੰ ਆਸ ਆ ਕਿ ਜਿਹੜੀ, ਕਿਉਂਕਿ ਕੱਲ ਨੂੰ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਆ ਰਹੇ ਨੇਗੇ, ਕੱਲ ਨੂੰ ਮੈਨੂੰ ਆਸ ਆ ਕਿ ਆ ਕੇ ਐਲਾਨ ਕਰਨਗੇ ਕਿ ਪੰਜਾਬ ਦੇ ਅੰਦਰ ਜਿਹੜੀ ਜਾਂ ਦੇਸ਼ ਦੇ ਅੰਦਰ ਜਿਹੜੀ ਗਰੀਬ ਲੋਕਾਂ ਦੇ ਲਈ ਨਰੇਗਾ ਦੀ ਸਕੀਮ ਸ਼ੁਰੂ ਸੀਗੀ, 2005 ਤੋਂ ਨਰੇਗਾ ਦੀ ਸਕੀਮ ਸ਼ੁਰੂ ਸੀ, ਜਿਹਦੇ ਨਾਲ ਮੈਂ ਸਮਝਦਾ ਪਿੰਡਾਂ ਦੇ ਗਰੀਬ ਲੋਕ, ਸ਼ਹਿਰਾਂ ਦੇ ਗਰੀਬ ਲੋਕ, ਥੋੜਾ ਬਹੁਤਾ ਉਹਨਾਂ ਨੂੰ ਰੁਜ਼ਗਾਰ ਮਿਲਦਾ ਸੀਗਾ। ਜਿਹੜਾ ਰੁਜ਼ਗਾਰ ਭਾਰਤੀ ਜਨਤਾ ਪਾਰਟੀ ਨੇ ਖੋਇਆਗਾ, ਉਹ ਰੁਜ਼ਗਾਰ ਦੁਬਾਰਾ ਬਹਾਲ ਕਰਕੇ ਜਾਣਗੇ। ਬੇਸ਼ੱਕ ਨਰੇਗਾ ਦਾ ਨਾਮ ਬਦਲ ਕੇ ਜੀ ਰਾਮ ਜੀ ਰੱਖ ਦੇਣ, ਪਰ ਮੈਨੂੰ ਆਸ ਆ ਕਿ ਕੱਲ ਨੂੰ ਆ ਕੇ ਐਲਾਨ ਕਰਨਗੇ ਕਿ ਅਸੀਂ ਨਰੇਗਾ ਦੀ ਸਕੀਮ ਜਿਹੜੀ ਆ ਦੁਬਾਰਾ ਬਹਾਲ ਕਰਾਂਗੇ।
ਬਿਲਕੁਲ, 10 ਲੱਖ ਰੁਪਏ ਬੀਮਾ ਯੋਜਨਾ ਨੂੰ ਲੈ ਕੇ ਲਗਾਤਾਰ ਗਰੀਬ ਲੋਕ ਨੇ ਵਿੱਚ ਖੁਸ਼ੀ ਦੀ ਲਹਿਰ ਹੈ ਕਿ ਹਾਂ ਵੀ ਹੁਣ ਜਿਹੜੇ ਇਲਾਜ ਜਿਹੜੇ ਫ੍ਰੀ ਕਰਾ ਸਕਦੇ।
ਬਿਲਕੁਲ, ਮੇਰੇ ਵੱਡੇ ਭਰਾ ਡਾਕਟਰ ਬਲਬੀਰ ਜੀ ਬੜੇ ਅੱਛੇ ਤਰੀਕੇ ਨਾਲ ਲੱਗੇ ਹੋਏ ਨੇਗੇ, ਕਿਉਂਕਿ ਸਾਡੇ ਕੌਮੀ ਕਨਵੀਨਰ ਜੀ ਦਾ, arvind kejriwal ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵਿਜ਼ਨ ਆ ਕਿ ਪੰਜਾਬ ਦੇ ਹਰੇਕ ਵਿਅਕਤੀ ਦਾ, ਪਹਿਲਾਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬਿਮਾਰ ਨਾ ਹੋਵੇ, ਕਿਉਂਕਿ ਪੰਜਾਬ ਤੰਦਰੁਸਤ ਲੋਕਾਂ ਦੀ ਧਰਤੀ ਆ, ਪੰਜਾਬ ਜਰਖੇਜ਼ ਲੋਕਾਂ ਦੀ ਧਰਤੀ ਆ, ਪੰਜਾਬ ਸੂਰਬੀਰਾਂ ਦੀ ਧਰਤੀ ਆ, ਤੇ ਇੱਥੇ ਕੋਈ ਬਿਮਾਰ ਬਹੁਤ ਘੱਟ ਹੁੰਦੇ ਨੇ, ਪਰ ਲੇਕਿਨ ਜੇਕਰ ਕੋਈ ਬਿਮਾਰ ਹੋਊਗਾ ਤਾਂ ਉਹਦਾ ਇਲਾਜ ਕਰਨ ਦੇ ਲਈ ਪੰਜਾਬ ਸਰਕਾਰ ਜਿਹੜੀ ਆ ਉਹ ਸਭ ਤੋਂ ਅੱਗੇ ਖੜੀ ਹੋਊਗੀ। ਉਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਡਿਊਟੀ ਲਾਈ ਆ ਡਾਕਟਰ ਬਲਬੀਰ ਜੀ ਦੀ। ਹੁਣ ਵੀ ਇਹਨਾਂ ਨੇ ਜਲਦੀ ਜਾਣਾਗਾ, ਜਾ ਕੇ ਪ੍ਰਬੰਧ ਕਰ ਰਹੇ ਨੇ। ਬਹੁਤ ਸਾਰੇ ਹਸਪੀਟਲ ਪੈਨਲ ਤੇ ਲਏ ਨੇਗੇ, ਜਿਨ੍ਹਾਂ ਦੀ ਗਿਣਤੀ ਇਹ ਦੱਸ ਸਕਦੇ ਨੇਗੇ, ਪਰ ਮੈਂ ਸਮਝਦਾ ਹਰ ਇੱਕ ਵਿਅਕਤੀ ਜਿਹੜਾ ਪੰਜਾਬ 'ਚ ਰਹਿੰਦਾਗਾ, ਜੇਕਰ ਖੁਦਾ ਨਾ ਖਾਸਤਾ ਬਿਮਾਰ ਹੋ ਜਾਂਦਾ, 10 ਲੱਖ ਰੁਪਏ ਤੱਕ ਦਾ ਇਲਾਜ ਜਿਹੜਾ ਸਰਕਾਰ ਕਰਵਾਊਗੀ।
ਚੀਮਾ ਸਾਹਿਬ, ਪੀਆਰਟੀਸੀ ਦੇ ਵਿੱਚ ਨਵੀਆਂ ਬੱਸਾਂ ਨੂੰ ਲੈ ਕੇ ਯੋਜਨਾਵਾਂ ਕਾਫੀ ਬਣਾਈ, ਕਿ ਉਹਨਾਂ ਦੇ ਉੱਪਰ ਕੋਈ ਮੋਹਰ ਦਿਖਾਈ ਦੇਵੇਗੀ ਕੋਈ?
ਬਿਲਕੁਲ, ਪੀਆਰਟੀਸੀ ਅੰਦਰ ਜਲਦੀ ਹੀ ਲਗਭਗ 254 ਬੱਸਾਂ ਜਿਹੜੀਆਂ ਉਹ ਪਾਈਆਂ ਜਾਣਗੀਆਂ। ਇਸ ਤੋਂ ਇਲਾਵਾ 100 ਜਿਹੜੀਆਂ ਮਿੰਨੀ ਬੱਸਾਂ ਪਾਈਆਂ ਜਾਣਗੀਆਂ ਤੇ 309 ਜਿਹੜੀਆਂ ਨਾਰਮਲ ਬੱਸਾਂ ਨੇ ਉਹ ਪਾਈਆਂ ਜਾਣਗੀਆਂ। ਸੋ ਵੱਡੇ ਪੱਧਰ ਦੇ ਉੱਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਪੀਆਰਟੀਸੀ ਜਿਹੜੀ ਆ ਉਹ ਚਮਕਦੀ ਦਮਕਦੀ ਔਰ ਸੜਕਾਂ ਤੇ ਦੌੜਦੀ ਦਿਖਾਈ ਦਿਖੂਗੀ।
ਕਿੰਨਾ ਕੁ ਲਗਾਤਾਰ ਕਿਲੋਮੀਟਰ ਸਕੀਮ ਦਾ ਲਗਾਤਾਰ ਵਿਰੋਧ ਹੋ ਰਿਹਾ ਜੀ।
ਮੰਤਰੀ, ਗੈਂਗਸਟਰਵਾਦ ਦੇ ਉੱਤੇ ਜਿਹੜਾ ਸੋਸ਼ਲ ਮੀਡੀਆ ਤੇ ਰੌਲਾ ਪੈਣਾ ਕਿ 1 ਲੱਖ ਨੌਜਵਾਨ ਮਾਰਨਾ ਹੈ ਪੰਜਾਬ ਦੇ ਵਿੱਚ, ਇੱਕ ਫੈਲ ਰਿਹਾ, ਇੱਕ ਲੁਧਿਆਣੇ ਦੇ ਵਿੱਚ ਵੀ ਇੰਸੀਡੈਂਟ ਹੋਇਆ, ਉਸ ਨੂੰ ਲੈ ਕੇ ਕੀ ਕਹੋਗੇ?
ਦੇਖੋ, ਬਹੁਤ ਸਾਰਾ ਸੋਸ਼ਲ ਮੀਡੀਆ ਦੇ ਉੱਤੇ ਝੂਠ ਬੋਲਿਆ ਜਾ ਰਿਹਾ, ਕੁਫਰ ਤੋਲਿਆ ਜਾ ਰਿਹਾ ਔਰ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੇ ਲਈ ਕੁਝ ਲੋਕ, ਸਿਰਫਿਰੇ ਲੋਕ ਇਸ ਤਰ੍ਹਾਂ ਕਰ ਰਹੇ ਨੇ। ਬਿਲਕੁਲ ਜਿਹੜਾ ਵੀ ਇਸ ਤਰ੍ਹਾਂ ਕਰੂਗਾ, ਉਹਦੇ ਖਿਲਾਫ ਅਸੀਂ ਡਟ ਕੇ ਐਕਸ਼ਨ ਲਵਾਂਗੇ, ਚਾਹੇ ਕੋਈ ਸੋਸ਼ਲ ਮੀਡੀਆ ਤੇ ਕਰਦਾਗਾ, ਚਾਹੇ ਕੋਈ ਪ੍ਰਿੰਟ ਮੀਡੀਆ ਤੇ ਕਰਦਾਗਾ। ਜਿਹੜਾ ਵੀ ਪੰਜਾਬ ਦੇ ਲੋਕਾਂ ਦੇ ਖਿਲਾਫ ਸਾਜ਼ਿਸ਼ ਰਚਦਾਗਾ, ਉਹਦੇ ਖਿਲਾਫ ਐਕਸ਼ਨ ਹੋਊਗਾ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੇ ਝੂਠੀਆਂ ਅਫਵਾਹਾਂ, ਇਸ ਤਰ੍ਹਾਂ ਦੇ ਗਲਤ ਤਰੀਕੇ ਜਿਹੜੇ ਨਾ ਅਪਣਾਏ ਜਾਣ। ਪੰਜਾਬ ਘੁੱਗ ਬਸਦਾਗਾ, ਗੁਰਾਂ ਦੇ ਨਾਂ ਤੇ ਬਸਦਾਗਾ। ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਅੱਜ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ। ਪੰਜਾਬ ਦੀ ਏਕਤਾ ਤੇ ਅਖੰਡਤਾ ਨੂੰ ਕੋਈ ਤੋੜ ਨਹੀਂ ਸਕਿਆ। ਪੰਜਾਬ ਦੇ ਅੰਦਰ ਕਦੇ ਵੀ ਅੱਜ ਤੱਕ ਸਦੀਆਂ ਤੋਂ ਲੈ ਕੇ ਹੁਣ ਤੱਕ ਨਫ਼ਰਤ ਦੇ ਬੀਜ ਜਿਹੜੇ ਨੇਗੇ, ਉਹ ਬੀਜੇ ਨਹੀਂ ਜਾ ਸਕੇ। ਇੱਥੇ ਨਫ਼ਰਤ ਨਹੀਂ ਪੈਦਾ ਹੋ ਸਕੀ। ਸੋ ਜਿਹੜੇ ਇਸ ਤਰ੍ਹਾਂ ਦੀਆਂ ਅਫਵਾਹਾਂ ਫੈਲਾ ਰਹੇ ਨੇਗੇ, ਉਹਨਾਂ ਦੇ ਖਿਲਾਫ ਬਹੁਤ ਜਲਦ ਐਕਸ਼ਨ ਹੋਣ ਜਾ ਰਿਹਾ।
ਲੁਧਿਆਣੇ ਦੀ ਘਟਨਾ ਨੂੰ ਲੈ ਕੇ ਕੀ ਕਹੋਗੇ?
ਕੋਈ ਕਿਸੇ ਦੀ ਨਜਾਇਜ਼ ਨਹੀਂ ਕੀਤੀ ਗਈ। ਤੁਹਾਂ ਵੇਖਿਆ ਪਿਛਲੇ ਦਿਨੀ ਇੱਕ ਜਗ੍ਹਾ ਤੇ ਪੁਲਿਸ ਇੰਸਪੈਕਟਰ ਨੂੰ ਉਹ ਡੀਜ਼ਲ ਪਾ ਕੇ ਅੱਗ ਲਾ ਦਿੱਤੀ ਗਈ, ਇੱਕ ਜਗ੍ਹਾ ਤੇ ਅਫਸਰਾਂ ਦੇ ਉੱਤੇ ਬੱਸ ਚੜਾਉਣ ਦੀ ਕੋਸ਼ਿਸ਼ ਕੀਤੀ ਗਈ। ਉਹ ਤੇ ਵੇਖੋ ਕਾਨੂੰਨ ਤਹਿਤ ਪੁਲਿਸ ਨੇ ਕਾਰਵਾਈ ਕੀਤੀ ਹੈ, ਕਿਸੇ ਦੀ ਕੋਈ ਨਜਾਇਜ਼ ਗ੍ਰਿਫਤਾਰੀ ਨਹੀਂ ਹੋਈ। ਉਹਦੇ 'ਚ ਵੀ ਵੇਖੋ ਸਾਡੀ ਕੋਸ਼ਿਸ਼ ਇਹੋ ਆ ਵੀ ਸਾਡੇ ਪਰਿਵਾਰ ਨੇ ਵੀ ਉਹ ਵੀ ਸਾਡੇ ਲਈ ਕੋਈ ਵੱਖਰੀ ਬਣਾਓ, ਉਹ ਹਾਈ ਕੋਰਟ 'ਚ ਸਟੇ ਹੋ ਜਾਣੀ ਆ। ਪਾਲਿਸੀ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਣਾਈ ਆ, ਐਡਵੋਕੇਟ ਜਨਰਲ ਨਾਲ ਸਾਰੇ ਹਾਈ ਕੋਰਟ ਦੇ ਪੱਖ ਵੇਖ ਕੇ, ਵਾਚ ਕੇ ਫੇਰ ਹੀ ਬਣਾਈ ਆ। ਉਹ ਜਦੋਂ ਆਪਾਂ ਮੰਗ ਹੀ ਗਲਤ ਰੱਖ ਦਾਂਗੇ, ਉਹ ਮੰਗ ਤੇ ਪੂਰੀ ਨਹੀਂ ਹੋਣੀ।
ਭੁੱਲਰ ਸਾਹਿਬ, ਬਹੁਤ ਸਾਰੀਆਂ ਨਜਾਇਜ਼ ਬੱਸਾਂ ਚੱਲਦੀਆਂ ਜਿਹੜੇ ਟਰਾਂਸਪੋਰਟ ਵਿਭਾਗ ਨੂੰ ਬੜਾ ਨੁਕਸਾਨ ਪਹੁੰਚਾਉਂਦੀਆਂ। ਜਦੋਂ ਅਫਸਰਾਂ ਨੂੰ ਇਸ ਸੰਬੰਧੀ ਫੋਨ ਕੀਤਾ ਜਾਂਦਾ, ਫੋਨ ਤੱਕ ਨਹੀਂ ਚੱਕਦੇ।
ਦੇਖੋ ਗੱਲ ਇਹ ਆ, ਤੁਸੀਂ ਮੈਨੂੰ ਦਿਓ ਉਹਨਾਂ ਬੱਸਾਂ ਦੇ ਨੰਬਰ, ਜਿਹੜੀ ਕੋਈ ਨਜਾਇਜ਼ ਚੱਲਦੀ ਹੈ ਉਹਨਾਂ ਤੇ ਕਾਰਵਾਈ ਹੋਊਗੀ, ਉਹ ਪੱਕੇ ਤੌਰ ਤੇ ਬੰਦ ਹੋਣਗੀਆਂ। ਬਾਕੀ ਤੁਹਾਂ ਵੇਖਿਆ ਪਿਛਲੇ ਸਮੇਂ 'ਚ 2022 ਤੋਂ ਪਿੱਛੇ ਆਪਾਂ ਚੱਲ ਜਾਈਏ, ਭਾਵੇਂ ਹਾਈਵੇ ਆ ਤੇ ਭਾਵੇਂ ਛੋਟੇ ਰੋਡ ਆ, ਉਹਨਾਂ ਦੇ ਉੱਤੇ ਆਪਾਂ ਵੇਖਦੇ ਨੇ ਪ੍ਰਾਈਵੇਟ ਬੱਸਾਂ ਬਹੁਤੀਆਂ ਦੀਦੀਆਂ ਤੇ ਸਰਕਾਰੀ ਨਹੀਂ ਦੀਦੀਆਂ ਹੁੰਦੀਆਂ। ਹੁਣ ਪ੍ਰਾਈਵੇਟ ਬੱਸਾਂ ਘੱਟ।